ਕਦੋਂ ਮੇਰਾ ਪੁੱਤਰ ਵਾਪਸ ਆਏਗਾ? ਸਾਰਾ ਦਿਨ ਰਾਹ ਤੱਕਦੀ ਰਹਿੰਦੀ ਹਾਂ, ਕਈ ਸਾਲ ਹੋ ਗਏ ਨੇ ਆਪਣੇ ਪੁੱਤਰ ਨੂੰ ਮਿਲਿਆਂ ਨੂੰ, ਤੇ ਮੇਰੇ ਮਨ ਵਿੱਚ ਨਾ ਇੱਕ ਡਰ ਹਮੇਸ਼ਾ ਬਣਿਆ ਰਹਿੰਦਾ ਹੈ। ਬੇਬੇ ਨਾਨਕੀ ਜੀ ਪੁੱਛਣ ਲੱਗੇ, ਕਾਹਦਾ ਡਰ? ਤੇ ਮਾਤਾ ਤ੍ਰਿਪਤਾ ਜੀ ਕਹਿਣ ਲੱਗੀ, ਧੀਏ, ਮੈਨੂੰ ਇਸ ਗੱਲ ਦਾ ਡਰ ਸਤਾਉਂਦਾ ਰਹਿੰਦਾ ਹੈ ਕਿ ਕਿਤੇ ਇਹ ਨਾ ਹੋਵੇ ਕਿ ਮੇਰੇ ਪੁੱਤਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੇਰੀ ਮੌਤ ਆ ਜਾਏ, ਮੇਰਾ ਅੰਤਲਾ ਸਮਾਂ ਆ ਜਾਏ। ਮੈਂ ਚਾਹੁੰਦੀ ਹਾਂ ਕਿ ਮਰਨ ਤੋਂ ਪਹਿਲਾਂ ਪਹਿਲਾਂ ਇੱਕ ਵਾਰ ਆਪਣੇ ਪੁੱਤਰ ਨੂੰ ਜ਼ਰੂਰ ਮਿਲ ਲਵਾਂ। ਰਾਤ ਪੈ ਗਈ, ਅਗਲਾ ਦਿਨ ਹੋਇਆ, ਕਿਉਂਕਿ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦਾ ਦਿਨ ਵੀ ਨੇੜੇ ਹੀ ਹੈ। ਤੇ ਬੇਬੇ ਨਾਨਕੀ ਜੀ ਕਹਿਣ ਲੱਗੇ ਆਪਣੇ ਮਾਤਾ ਪਿਤਾ ਨੂੰ, ਆਪਣੇ ਪਰਿਵਾਰ ਨੂੰ ਕਿ ਮੇਰਾ ਦਿਲ ਕਹਿੰਦਾ ਹੈ, ਮੇਰੀ ਰੂਹ ਇਹ ਸੁਨੇਹਾ ਦੇ ਰਹੀ ਹੈ ਅੰਦਰੋਂ ਕਿ ਮੇਰਾ ਵੀਰ ਇਸ ਵਾਰ ਆਪਣੇ ਜਨਮ ਦਿਹਾੜੇ ਤੇ ਪ੍ਰਕਾਸ਼ ਵਾਲੇ ਦਿਨ ਇਸ ਨਗਰ ਵਿੱਚ ਜ਼ਰੂਰ ਚਰਨ ਪਾਉਣਗੇ।